ਇਹ ਪ੍ਰਭੂ ਯੀਸ਼ੂ ਮਸੀਹ ਦਾ ਸਾਰੇ ਪੂਰੇ ਲੋਕਾਂ ਨੂੰ, ਦੁਨੀਆ ਦੇ ਲੋਕਾਂ ਨੂੰ ਇੱਕ ਸੰਦੇਸ਼ ਹੈ ਕਿ ਉਹ ਮੁਕਤੀਦਾਤਾ ਪਰਮੇਸ਼ਰ ਇਸ ਦੁਨੀਆ ਤੇ ਆਏ ਔਰ ਉਹਨਾਂ ਨੇ ਸਾਰੇ ਜਗਤ ਦੇ ਨਾਲ ਪਿਆਰ ਕੀਤਾ। ਕਿਸੇ ਇੱਕ ਧਰਮ, ਕਿਸੇ ਇੱਕ ਜਾਤ ਜਾਂ ਕਿਸੇ ਇੱਕ ਵਿਅਕਤੀ ਦੇ ਨਾਲ ਨਹੀਂ, ਪੂਰੀ ਦੁਨੀਆ ਦੇ ਲੋਕਾਂ ਦੇ ਨਾਲ। ਔਰ ਅੱਜ ਦਾ ਦਿਨ ਵੀ ਅਸੀਂ ਉਸ ਪਿਆਰ ਦੀ ਯਾਦ ਨੂੰ ਮਨਾਉਂਦੇ ਆ, ਸੈਲੀਬ੍ਰੇਟ ਕਰਦੇ ਆ ਕਿ ਕਿਉਂਕਿ ਪਰਮੇਸ਼ਰ ਨੇ ਉਹਨਾਂ ਲੋਕਾਂ ਦੇ ਨਾਲ ਪਿਆਰ ਕੀਤਾ ਜਿਨ੍ਹਾਂ ਨੂੰ ਕੋਈ ਉਮੀਦ ਨਹੀਂ ਸੀ। ਔਰ ਅੱਜ ਵੀ ਪ੍ਰਭੂ ਦਾ ਇਹ ਸੰਦੇਸ਼ ਹੈ ਕਿ ਇੱਕ ਦੂਸਰੇ ਦੇ ਨਾਲ ਪਿਆਰ ਕਰਨਾ ਔਰ ਇੱਕ ਦੂਸਰੇ ਦੇ ਨਾਲ ਨਫ਼ਰਤ ਨੂੰ ਛੱਡ ਕੇ ਮਾਫੀ ਨੂੰ ਦੇਣਾ ਔਰ ਇੱਕ ਦੂਸਰੇ ਨੂੰ ਭਾਈਚਾਰੇ ਦਾ ਸੰਦੇਸ਼ ਹੈ ਅੱਜ ਦੇ ਦਿਨ ਦੇ ਉੱਤੇ ਔਰ ਮਾਫ ਕਰਨ ਦਾ। ਔਰ ਪ੍ਰਭੂ ਵੀ ਇਸ ਦੁਨੀਆ ਤੇ ਇਸੇ ਲਈ ਆਇਆ, ਮਾਫ ਕਰਨ ਦੇ ਲਈ। ਉਹਨੇ ਕਿਹਾ, "ਮੈਂ ਪਾਪੀਆਂ ਨੂੰ ਨਾਸ਼ ਕਰਨ ਦੇ ਲਈ ਨਹੀਂ ਆਇਆ, ਮੈਂ ਮਾਫ ਕਰਨ ਦੇ ਲਈ ਆਇਆ।" ਔਰ ਜਿਹੜਾ ਮੇਰੇ ਪਿੱਛੇ ਚੱਲਦਾ ਹੈ ਔਰ ਉਹ ਮਾਫੀ ਦਾ ਸੰਦੇਸ਼ ਲੈ ਕੇ ਚੱਲੇ, ਪਿਆਰ ਦਾ ਸੰਦੇਸ਼ ਲੈ ਕੇ ਚੱਲੇ। ਔਰ ਅੱਜ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਤੇ ਆਪਾਂ ਲੋਕਾਂ ਨੂੰ ਉਸੇ ਪਿਆਰ ਦਾ ਸੰਦੇਸ਼ ਦੇ ਰਹੇ ਹਾਂ ਕਿ ਆਪਸੀ ਪਿਆਰ ਦੇ ਵਿੱਚ ਵਧਣਾ ਔਰ ਆਪਸੀ ਪਿਆਰ ਦੇ ਵਿੱਚ ਇੱਕ ਆਪਣੀ ਜ਼ਿੰਦਗੀ ਨੂੰ ਜਿੰਨਾ ਚਿਰ ਜੀਏ ਔਰ ਇੱਕ ਦੂਸਰੇ ਦੇ ਨਾਲ ਪਿਆਰ ਔਰ ਸਾਂਝ ਔਰ ਮੇਲ ਮਿਲਾਪ ਦੇ ਨਾਲ ਜੀਏ।
ਪ੍ਰਭੂ ਯਿਸੂ ਮਸੀਹ ਦਾ ਇੱਕ ਸ਼ਾਂਤੀ ਦਾ ਸੰਦੇਸ਼ ਹੈ। ਇਸ ਨੂੰ ਲੈ ਕੇ ਤੁਸੀਂ ਆਪਣੀ ਜਿਹੜੀ ਕਲੀਸਿਆ ਵਾ, ਗੁਰਦਾਸਪੁਰ ਦੇ ਲੋਕ ਹੈ, ਪੂਰੇ ਭਾਰਤ ਵਰਸ਼ ਦੇ ਲੋਕ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇਸ ਸ਼ਾਂਤੀ ਦੇ ਸੰਦੇਸ਼ ਨੂੰ ਮੈਂ ਇਸ ਤਰ੍ਹਾਂ ਦੇਣਾ ਚਾਹੁੰਦਾ ਕਿ ਪ੍ਰਭੂ ਯੀਸ਼ੂ ਮਸੀਹ ਕਹਿੰਦਾ ਕਿ ਮੈਂ ਸ਼ਾਂਤੀ ਦਾ ਰਾਜਕੁਮਾਰ ਹਾਂ। ਔਰ ਜਦੋਂ ਅਸੀਂ ਉਸ ਦੀ ਪ੍ਰਜਾ ਬਣ ਜਾਂਦੇ ਆ, ਤਾਂ ਫਿਰ ਸਾਡੇ ਵਿੱਚ ਜੇ ਸ਼ਾਂਤੀ ਨਹੀਂ ਆ, ਜੇ ਲੜਾਈ ਝਗੜੇ ਆ, ਅੱਜ ਵੀ ਕਈ ਜੋ ਮਸੀਹ ਲੋਕ ਵੀ ਹੈਗੇ ਆ, ਉਹਨਾਂ ਦੇ ਵਿੱਚੋਂ, ਮੈਂ ਜ਼ਰੂਰੀ ਨਹੀਂ ਇਹ ਕਹਿੰਦਾ ਕਿ ਸਾਰੇ ਹੀ ਆ, ਉਹਦੇ ਵਿੱਚੋਂ ਮਸੀਹ ਲੋਕ ਵੀ ਆ ਜਿਹੜੇ ਅਸ਼ਾਂਤੀ ਫੈਲਾਉਂਦੇ ਆ ਸੜਕਾਂ ਦੇ ਉੱਤੇ, ਜਾਂ ਬਦਲੇ ਲੈਣਾ ਜਾਂ ਭੜਕਾਊ ਭਾਸ਼ਣ ਦੇਣਾ। ਇਹ ਬਾਈਬਲ ਦਾ ਸੰਦੇਸ਼ ਨਹੀਂ ਆ। ਬਾਈਬਲ ਕਹਿੰਦੀ ਆ ਕਿ ਆਪਣੇ ਦੁਸ਼ਮਣਾਂ ਨੂੰ ਮਾਫ ਕਰੋ। ਜੇ ਕੋਈ ਇੱਕ ਦਾ ਗੱਲ੍ਹ ਤੇ ਚਪੇੜ ਮਾਰਦਾ, ਉਹਦੇ ਵੱਲ ਦੂਸਰੀ ਵੀ ਕਰ ਦਿਓ। ਔਰ ਜਿਹੜੇ ਕਹਿੰਦੇ ਆ ਕਿ ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ, ਮੈਂ ਉਹਨਾਂ ਨੂੰ ਬਾਈਬਲ ਦੇ ਅਕੋਰਡਿੰਗ ਨਹੀਂ, ਉਹ ਬਾਈਬਲ ਦੇ ਵਿਰੋਧੀ ਆ। ਔਰ ਉਹਨਾਂ ਲੋਕਾਂ ਨੂੰ ਵੀ ਸੰਦੇਸ਼ ਆ ਜਿਹੜੇ ਬਾਈਬਲ ਦੇ ਵਿਰੋਧ 'ਚ ਆ, ਬਾਈਬਲ ਨੂੰ ਜਾਣੋ। ਉਹ ਬੜੀ ਪਿਆਰ ਔਰ ਸੁਨੇਹਾ ਔਰ ਤੁਹਾਡੀ ਜ਼ਿੰਦਗੀ 'ਚ ਖੁਸ਼ਹਾਲੀ ਦੀਆਂ ਗੱਲਾਂ ਕਰਦੀ ਆ, ਨਾ ਕੋਈ ਨਫ਼ਰਤ ਦੀਆਂ। ਨਫ਼ਰਤੀ ਕੋਈ ਭਾਸ਼ਣ ਬਾਈਬਲ ਦੇ ਵਿੱਚ ਨਹੀਂ ਆ। ਜੇ ਕੋਈ ਨਫ਼ਰਤੀ ਭਾਸ਼ਣ ਕੋਈ ਮਸੀਹ ਲੀਡਰ ਦਿੰਦਾ ਵੀ ਆ, ਤੇ ਉਹ ਪੋਲੀਟੀਕਲ ਉਹਦਾ ਇਸ਼ੂ ਹੋਏਗਾ ਜਾਂ ਉਹ ਕੋਈ ਆਪਣਾ ਉਹਦਾ ਸਵਾਰਥ ਹੋਏਗਾ। ਬਾਈਬਲ ਦਾ ਸੰਦੇਸ਼ ਨਫ਼ਰਤ ਨਹੀਂ ਆ, ਬਾਈਬਲ ਦਾ ਸੰਦੇਸ਼ ਆ ਸਾਰੇ ਲੋਕਾਂ 'ਚ ਸ਼ਾਂਤੀ।
ਬਹੁਤ ਧੰਨਵਾਦ, ਸ਼ੁਕਰੀਆ।